ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਆਪਣੇ YouTube channel 'ਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਪਵਿੱਤਰ ਯੋਧੇ ਦੀ, ਜਿਸ ਨੂੰ ਪਚਾਨਵੇਂ ਸਾਲ ਦੀ ਉਮਰ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ, ਪਰ ਰੂਹਾਨੀ ਤੌਰ ਤੇ ਅਸੀਂ ਅੱਜ ਵੀ ਉਹਨਾਂ ਦੀ ਸੇਵਾ ਤੇ ਸ਼ਕਤੀ ਨੂੰ ਮਹਿਸੂਸ ਕਰਦੇ ਹਾਂ। ਹਾਂ ਜੀ, ਗੱਲ ਕਰ ਰਹੇ ਹਾਂ ਬਾਬਾ ਨੌਧ ਸਿੰਘ ਜੀ ਬਾਰੇ। ਚਲੋ ਉਹਨਾਂ ਦੀ ਬਹਾਦਰੀ ਤੇ ਸ਼ਹੀਦੀ ਦੀ ਮਿਸਾਲ ਨੂੰ ਤਾਜ਼ਾ ਕਰੀਏ। ਤੁਸੀਂ ਦਰਸ਼ਨ ਕਰ ਰਹੇ ਹੋ ਅਮਰ ਸ਼ਹੀਦ ਧੰਨ ਧੰਨ ਬਾਬਾ ਨੌਧ ਸਿੰਘ ਜੀ ਦੀ ਸਮਾਧ ਦੇ, ਜੋ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ ਅਤੇ ਸ੍ਰੀ ਦਰਬਾਰ ਸਾਹਿਬ ਤੋਂ ਕਰੀਬ ਸੱਤ ਕਿਲੋਮੀਟਰ ਦੂਰ ਹੈ। ਬਾਬਾ ਨੌਧ ਸਿੰਘ ਜੀ ਦਾ ਜਨਮ ਭਾਈ ਲੱਧਾ ਨੰਬਰਦਾਰ ਜੀ ਦੇ ਗ੍ਰਹਿ ਵਿਖੇ ਪਿੰਡ ਚੀਚਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਬਾਬਾ ਦੀਪ ਸਿੰਘ ਜੀ ਦੇ ਨਾਲ ਮੀਤ ਜਥੇਦਾਰ ਸਨ। ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਅਤੇ ਅੰਮ੍ਰਿਤਸਰ ਸਰੋਵਰ ਨੂੰ ਪੂਰਨਾ ਸ਼ੁਰੂ ਕੀਤਾ ਸੀ। ਜਦ ਬਾਬਾ ਦੀਪ ਸਿੰਘ ਜੀ ਨੂੰ ਇਸ ਬੇਅਦਬੀ ਦੀ ਖਬਰ ਮਿਲੀ ਤਾਂ ਬਾਬਾ ਦੀਪ ਸਿੰਘ ਜੀ ਨੇ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਅਸਥਾਨ ਨੂੰ ਜ਼ਾਲਮਾਂ ਵੱਲੋਂ ਕੀਤੀ ਜਾ ਰਹੀ ਬੇਅਦਬੀ ਨੂੰ ਰੋਕਣ ਲਈ ਪ੍ਰਣ ਕੀਤਾ। ਉਸ ਸਮੇਂ ਬਾਬਾ ਨੌਧ ਸਿੰਘ ਜੀ ਦੀ ਉਮਰ ਪਚਾਨਵੇਂ ਸਾਲ ਸੀ ਅਤੇ ਆਪ ਜੀ ਮਿਸਲ ਦੇ ਮੀਤ ਜਥੇਦਾਰ ਸਨ। ਆਪ ਜੀ ਨੇ ਬਾਬਾ ਦੀਪ ਸਿੰਘ ਜੀ ਦੇ ਨਾਲ ਹੀ ਸ੍ਰੀ ਦਮਦਮਾ ਸਾਹਿਬ ਤੋਂ ਜਥੇ ਨਾਲ ਚਾਲੇ ਪਾਏ। ਆਪ ਜੀ ਨੇ ਅਬਦਾਲੀ ਦੇ ਜਰਨੈਲ ਬਖਸ਼ੀ ਖਾਨ, ਜ਼ਬਰਦਸਤ ਖਾਨ ਦੇ ਨਾਲ ਆਪਣੇ ਨਾਲ ਪੈਂਤੀ ਹਜ਼ਾਰ ਫੌਜ ਲੈ ਕੇ ਗੋਹਲਵੜ ਦੇ ਮੈਦਾਨ ਵਿੱਚ ਨਾਕਾਬੰਦੀ ਕੀਤੀ। ਕਾਸਮ ਖਾਂ ਨੌ ਲੱਖੀ ਪੱਟੀ ਵਾਲਾ ਫੌਜਦਾਰ ਆ ਕੇ ਬਾਬਾ ਨੌਧ ਸਿੰਘ ਜੀ ਦੇ ਸਾਹਮਣੇ ਖੜ੍ਹ ਗਿਆ ਅਤੇ ਬਾਬਾ ਜੀ ਨੂੰ ਜੰਗ ਲਈ ਲਲਕਾਰਨ ਲੱਗਾ। ਬਾਬਾ ਜੀ ਨੇ ਉਸ ਨੂੰ ਪਹਿਲਾਂ ਵਾਰ ਕਰਨ ਲਈ ਕਿਹਾ। ਇਸ ਤਰ੍ਹਾਂ ਬਾਬਾ ਜੀ ਨੇ ਆਪਣੀ ਢਾਲ ਦੇ ਨਾਲ ਉਸ ਦੇ ਦੋ ਵਾਰ ਰੋਕ ਦਿੱਤੇ ਅਤੇ ਬਾਬਾ ਨੌਧ ਸਿੰਘ ਜੀ ਨੇ ਆਪਣੇ ਦੋ ਧਾਰੀ ਖੰਡੇ ਦੇ ਇੱਕੋ ਹੀ ਵਾਰ ਨਾਲ ਕਾਸਮ ਖਾਨ ਨੂੰ ਚਿੱਤ ਕਰ ਦਿੱਤਾ। ਇਹ ਦੇਖ ਕੇ ਮੁਗਲਾਂ ਦੀ ਫੌਜ ਨੇ ਬਾਬਾ ਨੌਧ ਸਿੰਘ ਜੀ ਨੂੰ ਘੇਰਾ ਪਾ ਲਿਆ। ਬਾਬਾ ਜੀ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੀ ਘਾਲ ਘਾਲਦੇ ਹੋਏ ਚੱਬੇ ਦੇ ਮੈਦਾਨ ਵਿੱਚ ਆ ਪਹੁੰਚੇ। ਇਸ ਜੰਗ ਵਿੱਚ ਤਕਰੀਬਨ ਨੌ ਹਜ਼ਾਰ ਸਿੰਘਾਂ ਨੂੰ ਸ਼ਹੀਦੀ ਪ੍ਰਾਪਤ ਹੋਈ। ਇਸ ਅਸਥਾਨ ਤੇ ਪੁੱਜ ਕੇ ਜ਼ਾਲਮਾਂ ਨਾਲ ਲੋਹਾ ਲੈਂਦੇ ਹੋਏ ਬਾਬਾ ਨੌਧ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਇਹ ਅਸਥਾਨ ਸ਼ਹੀਦ ਬਾਬਾ ਨੌਧ ਸਿੰਘ ਜੀ ਯਾਦਗਾਰ ਦੇ ਰੂਪ ਵਿੱਚ ਸਥਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।